ਮੰਦਿਤ ਸਰਦੇ ਵਿਜੇਨਗਰ ਇਲਾਕੇ ਦੀ ਰਹਿਣ ਵਾਲੀ ਮੌਨਿਕਾ ਨੇ 4 ਮਹੀਨੇ ਪਹਿਲਾਂ ਆਪਣੇ ਪੁੱਤ ਨੂੰ ਕੈਨੇਡਾ ਭੇਜਿਆ ਸੀ ਤਾਂ ਬਹੁਤ ਸਾਰੇ ਸੁਪਨੇ ਵੀ ਦੇਖੇ ਸਨ ਪਰ ਅਚਾਨਕ ਕੈਨੇਡਾ ਤੋਂ ਬਾਹਰ ਭੇਜੇ ਪੁੱਤ ਦੇ ਦੋਸਤਾਂ ਦਾ ਫੋਨ ਆਉਂਦਾ ਹੈ ਕਿ ਉਸ ਦੀ ਸਾਈਲੈਂਟ ਅਟੈਕ ਆਉਣ ਦੇ ਨਾਲ ਮੌਤ ਹੋ ਚੁੱਕੀ ਹੈ ਸਾਰੇ ਪਰਿਵਾਰ ਦੇ ਹੋਸ਼ ਉੱਡ ਜਾਂਦੇ ਨੇ ਜਿਸ ਤੋਂ ਬਾਅਦ ਪਰਿਵਾਰ ਦੀ ਜਦੋਜਦ ਸ਼ੁਰੂ ਹੋ ਜਾਂਦੀ ਹੈ ਕਿ ਉਸ ਨੌਜਵਾਨ ਦੀ ਡੈੱਡ ਬੋਡੀ ਭਾਰਤ ਦੇਸ਼ ਵਿੱਚ ਲਿਆਂਦੀ ਜਾਵੇ ਤਾ ਜੋ ਉਹਦਾ ਵਿਧੀ ਵਿਵਧਾਨ ਦੇ ਨਾਲ ਅੰਤਿਮ ਸੰਸਕਾਰ ਕੀਤਾ ਜਾਵੇ ਪਰ ਤੁਹਾਨੂੰ ਦੱਸ ਦਈਏ ਕਿ ਉਸ ਡੈਡ ਬੋਡੀ ਲਿਆਉਣ ਦੇ ਵਿੱਚ ਕਰੀਬ 40000 ਡਾਲਰ ਦਾ ਖਰਚਾ ਸੀ ਜੋ ਇਹ ਵਿਧਵਾ ਮਾਂ ਨਹੀਂ ਪਰ ਸਕਦੀ ਸੀ ਫਿਰ ਫੈਸਲਾ ਕੀਤਾ ਕਿ ਕਿਉਂ ਨਾ ਘਰ ਦਾ ਇੱਕ ਜੀ ਉੱਥੇ ਜਾ ਕੇ ਹੀ ਅੰਤਿਮ ਸੰਸਕਾਰ ਕਰਕੇ ਉਹਦੀਆਂ ਅਸਥੀਆਂ ਭਾਰਤ ਲਿਆਂਦੀਆਂ ਜਾਣ ਪਰ ਉਸਦਾ ਖਰਚਾ ਵੀ 8000 ਡਾਲਰ ਸੀ ਜੋ ਉਸ ਮਾਂ ਕੋ ਨਹੀਂ ਪਰਿਆ ਗਿਆ ਉਹਨਾਂ ਮਾਂ ਨੇ ਰੋਂਦਿਆਂ ਰੋਂਦਿਆਂ ਸਰਕਾਰ ਅਤੇ ਸਮਾਜ ਸੇਵਾਵਾਂ ਨੂੰ ਅਪੀਲ ਕੀਤੀ ਹੈ ਕਿ ਮੇਰੀ ਮਦਦ ਕੀਤੀ ਜਾਵੇ ਮੇਰਾ ਪੁੱਤ ਮੈਨੂੰ ਹਮੇਸ਼ਾ ਲਈ ਛੱਡ ਕੇ ਚਲਾ ਗਿਆ ਉਹ ਘਾਟਾ ਕਦੇ ਵੀ ਪੂਰਾ ਨਹੀਂ ਹੋ ਸਕਦਾ ਪਰ ਮੈਂ ਆਪਣੇ ਪੁੱਤ ਦੇ ਆਖਰੀ ਦਰਸ਼ਨ ਕਰਨਾ ਚਾਹੁੰਦੀ ਹਾਂ ਤਾਂ ਮੇਰੀ ਮਦਦ ਜ਼ਰੂਰ ਕੀਤੀ ਜਾਵੇ ਸੁਣੋ ਇਸ ਰੋਂਦੀਂ ਕਰਲਾਉਂਦੀ ਮਾਂ ਦੀ ਪੁਕਾਰ ਜੋ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਅੱਗੇ ਕੋਹਾਰ ਲਗਾ ਰਹੀ ਸੀ ਦੱਸਿਆ ਜਾ ਰਿਹਾ ਹੈ ਕਿ ਬੜੇ ਚਾਵਾਂ ਨਾਲ ਪੁੱਤ ਨੂੰ ਬਾਹਰ ਭੇਜਿਆ ਸੀ ਕਿ ਘਰ ਦੇ ਹਾਲਾਤ ਸੁਧਰ ਜਾਣਗੇ ਪਰ ਕੀ ਪਤਾ ਸੀ ਉਸ ਦੀ ਮੌਤ ਦੀ ਖਬਰ ਸੁਣਨ ਨੂੰ ਮਿਲੇਗੀ 20 ਸਾਲ ਦਾ ਜਵਾਨ ਪੁੱਤ ਅੱਜ ਇਸ ਦੁਨੀਆ ਤੋਂ ਚਲਾ ਗਿਆ ਅੱਜ ਮੈਡਮ ਕੀ ਨਾਮ ਹੈ ਭਵਨਿਕਾ ਮਹਰਾ ਕੀ ਹੋਇਆ ਮੈਂ ਗੇਟਨ 4 ਮਹੀਨੇ ਪਹਿਲਾਂ ਕੈਨੇਡਾ ਭੇਜਿਆ ਸੀ ਸਰੀ ਸਟੱਡੀ ਵੀਜ਼ਾ ਨਾਲ ਸਟੱਡੀ ਤੇ ਗਿਆ ਸੀ ਹਸਬੰਦ ਮੇਰੇ ਹੈ ਨਹੀਂ ਆ 7 ਸਾਲ ਹੋ ਗਏ ਉਹਨਾਂ ਦੀ ਡੈਥ ਨੂੰ ਬੜੀ ਮੁਸ਼ਕਲ ਹੁੰਦੀ ਜੋ ਵੀ ਹੀ ਮੇਰੇ ਕੋਲ ਜਮਾ ਪੂੰਜੀ ਉਹ ਖਰਚ ਕਰਕੇ ਕੁਝ ਕਰਜ਼ੇ ਲੈ ਕੇ ਉਹਨੂੰ ਭੇਜਿਆ ਤਾਂ ਕਿ ਕੱਲ ਨੂੰ ਉਹਦੇ ਚੰਗੇ ਫਿਊਚਰ ਲਈ ਇੱਕ ਸ਼ਾਮ ਇਹਨੂੰ ਮੈਨੂੰ ਫੋਨ ਆਇਆ ਕਿ ਇਸ ਤਰ੍ਹਾਂ ਸਰਾ ਕਿ ਉਹ ਸੁੱਤਾ ਹੀ ਨਹੀਂ ਉਠਿਆ ਕੀ ਨਾਮ ਸੀ ਉਸ ਦਾ ਸਈਆ ਬੋਹਰਾ ਇਹਨੇ ਤਾਂ 20 ਸਾਲ ਦਾ ਕਿਹੜੀ ਜਗ੍ਹਾ ਤੇ ਭੇਜਿਆ ਸੀ ਕੈਨੇਡਾ ਸਰੀ ਤੇ ਹੁਣ ਮੈਨੂੰ ਬਸ ਇਹੀ ਹੈ ਕਿ ਉੱਥੇ ਜਦੋਂ ਮੈਂ ਇਹ ਕਿਹਾ ਕਿ ਜੋ ਮੇਰੇ ਆਪਣੇ ਬੇਟੇ ਨੂੰ ਇੱਕ ਆਖੀਰਲੀ ਵਾਰ ਵੇਖਣਾ ਚਾਹੁੰਦੀ ਆ ਉਹਨੂੰ ਇੱਥੇ ਲਿਆਇਆ ਜਾਏ ਤਾਂ ਕਿ ਇਹ ਆਪਣੇ ਇੱਕ ਰੀਤੀ ਰਿਵਾਜਾਂ ਦੇ ਹਿਸਾਬ ਨਾਲ ਜੋ ਵੀ ਉਹਦਾ ਅੰਤਮ ਹੁੰਦੀਆਂ ਰਿਚੁਅਲਸ ਉਹ ਆਪਾਂ ਪੂਰੀਆਂ ਕਰ ਸਕੀਏ ਬਟ ਜਦੋਂ ਅਸੀਂ ਉੱਥੇ ਪਤਾ ਕੀਤਾ ਤੇ ਉਹ ਬਹੁਤ ਜ਼ਿਆਦਾ ਖਰਚਾ 25 ਤੋਂ 30 ਲੱਖ ਰੁਪਈਆ ਜੋ ਕਿ ਮਤਲਬ ਮੇਰੇ ਵੱਸੋਂ ਬਾਹਰ ਆ ਮੈਂ ਉਹ ਵੀ ਸੋਚਿਆ ਚਲੋ ਅਸੀਂ ਉਹ ਵੀ ਨਹੀਂ ਕਰ ਸਕਦੇ ਮੈਂ ਸੋਚਿਆ ਬੇਟੇ ਨੂੰ ਕਿਹਾ ਉੱਥੇ ਵੱਡਾ ਬੇਟਾ ਉੱਥੇ ਉਹਦਾ ਵੱਡਾ ਬ੍ਰਦਰ ਮੈਂ ਉਹਨੂੰ ਇਹ ਕਿਹਾ ਕਿ ਤੂੰ ਜੋ ਵੀ ਆ ਤੂੰ ਉੱਥੇ ਉਹਦਾ ਦੇਖ ਲੈ ਉੱਥੇ ਹੀ ਫਿਰ ਆਪਾਂ ਕਰ ਦਿੰਦੇ ਹਾਂ ਕਿਉਂਕਿ ਸਾਡੀ ਇੰਨੀ ਕੰਡੀਸ਼ਨ ਨਹੀਂ ਹੈਗੀ ਕਿ ਅਸੀਂ ਇੰਨੇ ਪੈਸੇ ਵਿੱਚ ਕਰ ਸਕੀਏ ਜਦੋਂ ਉਹਨੇ ਉੱਥੇ ਪਤਾ ਕੀਤਾ ਉੱਥੇ ਵੀ ਉਹ 7 ਤੋਂ 8000 ਡਾਲਰ ਕਹਿ ਰਹੇ ਆ ਉਹ ਵੀ ਮੇਰੇ ਕੋਈ ਗੰਜائش ਨਹੀਂ ਆ ਕਿਉਂਕਿ ਮੇਰੇ ਕੋ ਜੋ ਵੀ ਸੀਗਾ ਮੈਂ ਸਿੰਗਲ ਮਦਰ ਹਾਂ ਮੇਰੇ ਤੇ ਪਹਿਲੇ ਹੀ ਇੰਨੀਆਂ ਜ਼ਿੰਮੇਵਾਰੀਆਂ ਹਸਬੰਡ ਮੇਰੇ ਪਹਿਲੇ ਹੀ ਨਹੀਂ ਆ ਮੈਂ ਸਿੰਗਲ ਮਦਰ ਹੋ ਕੇ ਬੜੀ ਮੁਸ਼ਕਲਾਂ ਨਾਲ ਕਿ ਆਪਣਾ ਬੱਚਿਆਂ ਨੂੰ ਭੇਜਿਆ ਤਾਂ ਕਿ ਕੱਲ ਨੂੰ ਚਲੋ ਉਹ ਚੰਗੇ ਦੇਣਾਂਗੇ ਕੁਝ ਬਟ ਉਸ ਤੋਂ ਪਹਿਲਾਂ ਇਹ ਚੀਜ਼ ਹੋ ਗਈ ਹੈ ਤੇ ਹੁਣ ਮੇਰੀ ਬਸ ਸਰਕਾਰ ਅੱਗੇ ਬੇਨਤੀ ਹੈ ਆਪਣੇ ਸੀਐਮ ਸਾਹਿਬ ਅੱਗੇ ਪੀਐਮ ਸਾਹਿਬ ਅੱਗੇ ਕਿ ਜੋ ਵੀ ਇਸ ਸਿਲਸਲੇ 'ਚ ਜਿਸ ਤਰ੍ਹਾਂ ਵੀ ਮਦਦ ਉਹ ਕਰ ਸਕਦੇ ਆ ਮੇਰੀ ਕਰਨ ਤਾਂ ਕਿ ਮੈਂ ਆਪਣੇ ਬੱਚੇ ਨੂੰ ਇੱਕ ਆਖਰੀ ਟਾਈਮ ਵੇਖ ਸਕਾਂ ਬਸ ਮੇਰੀ ਇਹੀ ਬੇਨਤੀ ਹੈ ਜੀ ਸਰ ਕੀ ਨੰਬਰ ਨਾ ਮੈਂ ਮਸ਼ੀਨਿਕ ਵਾਲੇ ਜੀ ਕੀ ਹੋਇਆ ਕਿ ਮੇਰੀ ਮਾਂ ਮੈਂ ਭਾਜੀ ਬਸ ਕਹਿੰਦਿਆਂ ਵੀ ਰਾਤੀ ਰੋਟੀ ਸੇ ਖਾ ਗਿਆ ਇਹਨੇ ਤੇ ਉਹਦੇ ਦੇ ਫਰੈਂਡ ਜਿਹਨਾਂ ਨਾਲ ਰਹਿੰਦਾ ਸੀ ਉਹ ਅੰਦਰ ਸੌਂ ਗਏ ਨੇ ਇਹਨਾਂ ਦਾ ਬੰਤਰ ਕੀ ਲੜਦੀ ਤੇ ਥੋੜਾ ਬਰਾਲੇ 'ਚ ਬਹਿ ਗਿਆ ਜੋ ਸਵੇਰੇ ਉੱਠਿਆ ਉਹ ਖਾਇਆ ਤੋਂ ਭਾਈ ਜੀ ਇਹਨੇ ਤਾਂ ਐਂ ਭਰਾ ਦੀ ਸੀ ਇਹ ਦੋ ਭਰਾ ਸੀ ਬਸ ਕਿੰਨਾ ਟਾਈਮ ਪਹਿਲਾਂ ਤੁਸੀਂ ਆ ਗਏ ਇਹ 8 ਜਨवरी 25 ਨੂੰ ਗਿਆ ਵਾ ਤੇ 5 6 ਮਹੀਨੇ ਤੋਂ ਜਿੱਦ ਤੋ ਹੀ ਚਾਰ ਮਹੀਨੇ ਚਾਰ ਮਹੀਨੇ ਲੱਗ ਪਏ ਕਿਸ ਕੰਮ ਨੇ ਬਾਹਰ ਗਏ ਇਹ ਸਟਡੀ ਬੇਸਰੀ ਆ ਜੀ ਕਿ ਮੰਗ ਕੀ ਕਰਦੇ ਮੰਗ ਇਹ ਕਰਦਾ ਵੀ ਉਹਦਾ ਵੇਖੋ ਪਹਿਲੇ ਫਾਜ਼ਲ ਸਾਹਿਬ ਉਹਦੇ ਹੈ ਨਹੀਂ ਗਏ ਉਹਨਾਂ ਦੀ ਡੈਥ ਹੋ ਗਈ ਆ ਅਜੇ ਤੇ ਉਹ ਝਟਕਾ ਨਹੀਂ ਭੁੱਲਿਆ ਤੇ ਇਹ ਦੂਜਾ ਝਟਕਾ ਲੱਗ ਗਿਆ ਜੋ ਕੁਸ਼ਿਜ਼ ਖਾਇ ਸੀ ਕੁਝ ਸਾਰੇ ਆਪਾਂ ਮਜ਼ਬੂਤ ਕਰਕੇ ਦੇ ਦਿਆ ਕੁਸ਼ਕ ਕਰਦੇ ਲੈ ਕਰਦੇ ਜਿਹੜੇ ਅਜੀਬ ਹੀ ਦੇਣ ਵਾਲੇ ਬਣੇ ਨੇ ਤੇ ਆਸਤੀ ਇਸੇ ਸੀ ਚ ਜਾਏਗਾ ਕਮਾਏਗਾ ਤੇ ਆਪਣਾ ਕਰਜੇ ਲਾਵਾਂਗੇ ਗਾਦੀ ਜਿਹੜਾ ਖਾਲੀ ਭਰਾਵਾਂਗੇ ਪਰ ਉਹ ਪ੍ਰਮਾਤਮਾ ਨੂੰ ਨਹੀਂ ਮੰਨਦਾ ਸਰਕਾਰ ਨੂੰ ਕੀ ਮੰਗਤ ਸਰਕਾਰ ਵੀ ਇਹ ਸਮਝ ਕਰਦੇ ਆ ਕਿ ਚਲੋ ਇੱਕ ਮਾ ਫਰਜ਼ ਹੁੰਦਾ ਕਿ ਬੱਚਿਆਂ ਆਖਰੀਆ ਦੇਖਣਾ ਚਲੋ ਜੇ ਉਹ ਸਾਡੀ ਇਹ ਬੋਡੀ ਲਾਅ ਦੇ ਵਿੱਚ ਮਦਦ ਕਰ ਤੇ ਅਸੀਂ ਬੜੇ ਉਹਨਾਂ ਦੇ ਸ਼ਿਵਰ ਪਿਆਰ ਆ ਕਿਉਂਕਿ ਇਹ ਹੋਲਡ ਦਾ ਸਭ ਚੀਜ਼ ਕੋਲ ਦੇ ਖਰਚਾ ਬਹੁਤ ਹੈ ਉੱਥੇ ਦੇ ਸੰਸਕਾਰ ਅੱਲੇ ਉਹਨਾਂ ਨੂੰ ਛੱਡੋ ਸੰਸਕਾਰ ਕਰਨ ਦਾ ਖਰਚਾ ਬਹੁਤ ਹੈ